ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1.30 ਹਜ਼ਾਰ ਬੰਦੇ ਦਾ ਵਰਕ ਪਰਮਿਟ ਆ ਜਿਹੜਾ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਿਹਾ ਆ ਤੇ ਉਹ ਬੰਦੇ ਰਿਫਿਊਜੀ ਬਣ ਰਹੇ ਆ ਉਹ ਡੌਂਕੀਆਂ ਲਾਣ ਲਈ ਮਜਬੂਰ ਵਾ ਉਹ ਡਿਪਰੈਸ਼ਨ ਦੇ ਵਿੱਚ ਵਾ ਉਹ ਮਰ ਰਹੇ ਆ ਅਸੀਂ ਉਹਨਾਂ ਨੂੰ ਉਹ ਬੰਦੇ ਜਿਹੜੇ ਰਿਫਿਊਜੀ ਨਹੀਂ ਬਣਨਾ ਚਾਹੁੰਦੇ ਜਾਇ ਐਲ ਐਮ ਆਈਆਂ ਦੇ ਨਹੀਂ ਲੈਣੀਆਂ ਚਾਹੁੰਦੇ ਉਹ ਸਟੱਡੀ ਪੂਰੀ ਹੋ ਗਈ ਉਹਨਾਂ ਦਾ ਐਕਸਪੀਰੀਅੰਸ ਪੂਰੇ ਆ ਉਹ ਬੇਨਤੀ ਕਰ ਰਹੇ ਆ ਕਿ ਸਾਨੂੰ ਜਿਹੜੀ ਐਕਸਟੈਂਸ਼ਨ ਦਿੱਤੀ ਜਾਵੇ 2 ਸਾਲ ਦੀ ਤਾਂ ਤਾਂ ਕਿ ਅਸੀਂ ਪੀ ਆਰ ਦੀਆਂ ਫਾਈਲਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਉਹਦੇ ਲਈ ਸਾਨੂੰ ਸਮਾਂ ਮਿਲ ਸਕੇ ਤੇ ਜਿਹੜਾ ਸਾਨੂੰ ਜਿਹੜਾ ਫੇਅਰ ਪੀ ਆਰ ਪਾਥਵੇਸ ਜਿਹੜੇ ਜਿੱਦਾਂ ਚੱਲਦੇ ਸੀਗੇ ਪਹਿਲਾਂ ਡਰਾ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾ ਆ ਤੇ ਜਿਹੜੇ ਸਟੂਡੈਂਟ ਪੜ੍ਹ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ 5-5 ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ ਤੇ ਐਲਐਮਆਈਏ ਦੇ ਨਾਂ ਦੇ ਉੱਤੇ ਉਹਦੀ ਲੁੱਟ ਬੰਦ ਕੀਤੀ ਜਾਵੇ ਇਹਨਾਂ ਚਾਰ ਡਿਮਾਂਡਾਂ ਨੂੰ ਲੈ ਕੇ ਜਿਹੜਾ ਅਸੀਂ ਪਿਛਲਾ ਧਰਨਾ ਚਲਾ ਰਹੇ ਆਂ ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਜੀ ਕਰਨਗੇ ਮੈਂ ਵੀ ਖਾਲਸਾ ਵੈਗੋ ਜੀ ਫਤਿਹ ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟਿਆਂ ਵਾਸਤੇ ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪ੍ਰਵਾਨ ਹੋ ਜਾਂਦੀ ਆ ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ ਥਰੂ ਤੁਸੀਂ ਇਹਨਾਂ ਦਾ ਸੁਨੇਹਾ ਸਰਕਾਰ ਤੱਕ ਜਾਂ ਜਿਹੜੇ ਜਿਹੜੇ ਆਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚਾ ਸਕਦੇ ਹੋ ਤਾਂ ਜ਼ਰੂਰ ਇੱਥੇ ਆਓ ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ ਕੱਲ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ ਕਿਉਂਕਿ ਘਰ ਦੇ ਹਾਲਾਤ ਸਾਰੇ ਨੇ ਚੇਂਜ ਕਰ ਰਹੇ ਨੇ ਮਿਹਨਤ ਸਾਰੇ ਕਰ ਰਹੇ ਨੇ